ਇਹ ਤਾਂ ਆਪਾਂ ਕਾਨੇ ਗੁੰਨੇ ਵੱਢ ਕੇ ਆਈ ਨਾ ਕੰਮ ਚਲਾ ਲਈਏ। ਕਿਵੇਂ ਐ? ਇੱਕ ਜੂਸ ਪੀ ਕੇ, ਇੱਕ ਕੁਲਚਾ ਖਾ ਕੇ। ਇਹਦੇ ਵਾਸਤੇ ਥਾਂ ਖਤਮ ਹੋ ਗਈ ਹੈ, ਮੋਟੀ ਵਾਲੀ ਹੋ ਗਈ ਪੜ ਪੜ ਕੇ। Bye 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 bye. ਆਹ ਦੇਖੋ, ਆਪਣੀ ਫਰਸ਼ ਕੁਛ ਇਸ ਤਰ੍ਹਾਂ ਦੀ ਹੈ ਦੋਵੇਂ ਕਮਰਿਆਂ 'ਚ।
ਕੋਈ ਚੀਜ਼ ਘੜੀਸੋ ਨਾ ਇਸ ਤੇ।
ਲਓ ਵੀ, ਹੁਣ ਹੋ ਗਿਆ ਆਪਣਾ ਘਰ ਤਿਆਰ ਜਮਾ ਜਮਾ ਜਮਾ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਆਪਾਂ ਫਿਰ ਚੱਲੇ ਹਾਂ ਅਬੋਹਰ ਤੇ ਨਮਨ ਨੂੰ ਘਰੇ ਛੱਡ ਕੇ। ਇਹ ਮੋਟੀ ਵਾਲੀ ਹੋ ਗਈ ਨਾ, ਇਹਦੇ ਵਾਸਤੇ ਥਾਂ ਖਤਮ ਹੋ ਗਈ, ਇਹ ਮੋਟੀ ਵਾਲੀ ਹੋ ਗਈ ਪੜ ਪੜ ਕੇ। Bye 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 bye. ਕਣਕ ਢੋਲ ਚ ਪਾ ਦੀ। ਸ਼ੁਕਰ ਹੈ ਅੱਜ ਸੰਡੇ ਹੈ ਨਹੀਂ, ਨਹੀਂ ਤਾਂ ਮੈਨੂੰ ਜਾਣ ਕੇ ਸੰਡੇ ਵਾਲੇ ਦਿਨ ਲਿਆਉਂਦੇ ਆ। ਅੱਗੇ ਮੈਨੂੰ ਚੀਜ਼ ਨਹੀਂ ਪਸੰਦ ਆਉਂਦੀ, ਇੱਕ ਲੈ ਸੰਡੇ ਨੂੰ ਆਉਂਦੇ, ਅੱਧੀਆਂ ਦੁਕਾਨਾਂ ਬੰਦ ਹੁੰਦੀਆਂ। ਪੈਸੇ ਵੀ ਘੱਟ ਲਾਉਣੇ ਆ ਤੇ ਚੀਜ਼ ਵੀ ਚੰਗੀ ਚਾਹੀਦੀ ਹੈ, ਇੱਕ ਨੰਬਰ ਚੀਜ਼ ਚਾਹੀਦੀ ਹੈ। ਨਮਨ ਇੱਕ ਮਿੰਟ ਚੀਜ਼ ਪਸੰਦ ਕਰ ਲੈਂਦੀ ਹੈ ਤੇ ਦਿਲ ਨਹੀਂ ਤੋੜਦੀ ਦੁਕਾਨਦਾਰ ਦਾ ਵੀ ਇੱਥੋਂ ਮੈਂ ਚੀਜ਼ ਨਹੀਂ ਲੈ ਕੇ ਆਉਂਦੀ। ਹਰੇਕ ਦੁਕਾਨ 'ਚੋਂ ਚੀਜ਼ ਲੈ ਹੀ ਲੈਂਦੀ ਹੈ, ਪਰ ਪਾਉਂਦੀ ਕਦੇ ਨਹੀਂ। ਤੁਸੀਂ ਦੱਸੋ ਹੁਣ ਉਸ ਚੀਜ਼ ਦਾ ਫਾਇਦਾ ਵੀ ਜਿਹੜੀ ਮੈਂ ਛੱਡ ਆਉਂਦੀ ਹੈ ਕਿ ਉਸ ਚੀਜ਼ ਦਾ ਫਾਇਦਾ ਵੀ ਇੱਕ ਮਿੰਟ 'ਚ ਹੀ ਬੰਦਾ ਪਸੰਦ ਕਰ ਲਵੇ ਤੇ ਮੁੜ ਕੇ ਪਾਵੇ ਨਾ। ਸਾਡੀ ਫੈਮਿਲੀ 'ਚ ਨਾ ਕਾਕੇ ਤੇ ਗੁੱਡੀਆਂ ਬਹੁਤ ਹੈ। ਪਾਪਾ ਨਾ ਵੀ ਕਾਕਾ ਹੈ। ਸਾਡਾ ਕਾਕਾ ਕਾਰ ਚਲਾਈ ਜਾਂਦਾ, ਤੁਹਾਡਾ ਕਾਕਾ ਕੀ?
ਕਰਮਨ ਵੀ ਡਬਲ ਹੋ ਗਈਆਂ।
ਤਿੰਨ ਹੋ ਗਈਆਂ ਆਪਣੇ ਹਨਾ, ਇੱਕ ਨਾਨਕੇ ਫੈਮਿਲੀ 'ਚ ਹੈ, ਇੱਕ ਮੈਂ, ਇੱਕ ਬਾਹਰ ਵਾਲੇ ਘਰ ਵਾਲੇ, ਤਿੰਨ ਘਰ ਬਣਾਉਂਗਾ। ਇੱਕ ਜੂਸ ਪੀ ਕੇ, ਇੱਕ ਕੁਲਚਾ ਖਾ ਕੇ ਹੁਣ ਚੱਲੇ ਆ ਅਗਲੇ ਸਫ਼ਰ ਵਿੱਚ।
ਮਨੀ।
ਮੈਂ ਅੱਧਾ ਵਲੌਗ ਨਹੀਂ ਬਣਿਆ। ਹੁਣ ਆਪਾਂ ਕਮਰੇ 'ਚ ਨਾ ਮੈਟ ਵਿਛਾਉਣਾ। ਥੱਲੋਂ ਥੱਲੋਂ ਫਰਸ਼ ਬੜੀ ਖਰਾਬ ਜਿਹੀ ਹੋਈ ਪਈ ਹੈ। ਹੁਣ ਆਪਾਂ ਮੈਟ ਲੈਣ ਆਏ ਹਾਂ।
ਦੇਖੀ ਕਰਮਨ, ਹੁਣ ਸੋਹਣਾ ਲੱਗਣਾ ਹੈਂ।
ਉਹ ਤਾਂ ਸੋਹਣਾ ਹੀ ਲੱਗੂਗਾ। ਹਾਂਜੀ
ਮੈਂ ਤਾਂ ਕੀ ਪੜਦਾ ਨਾ।
ਹਾਂ, ਆਹ ਆਹ ਚੀਜ਼ ਸੋਹਣੀ ਲੱਗੂਗੀ ਜੇ ਲੱਗੀ। ਆਹ
ਕੋਈ ਚੀਜ਼ ਘੜੀਸੋ ਨਾ ਇਸ ਤੇ, ਘੜੀਸਣ ਨਾਲ ਹੀ ਪੱਟਦਾ।
ਜਿਹੜਾ ਕੁਛ ਚੀਕੂਗਾ ਸੋਹਣਾ ਨਾ।
ਹੂੰ
ਕਮਰੇ ਦੀ ਸਜਾਵਟ ਜੇ ਮਰਜ਼ੀ ਕਰ ਲਓ ਥੋੜੇ ਚ।
ਅਸੀਂ ਅੱਖ 'ਚ ਪਾਉਣ ਜੋਕਰੀਆਂ ਫਰੂਟੀਆਂ ਲਈਆਂ, ਕੁਛ ਨਹੀਂ ਲਿਆ। ਗੇੜਾ ਮਾਰ ਕੇ ਪੁੱਠੇ ਆਈ ਜਾਂਦੇ ਅਸੀਂ ਘਰੇ ਆਪਦੇ। ਮੰਮਾ, ਆਹ ਕਰ ਲੈਣੀ ਆ ਫੋਰਚੂਨਰ।
ਹੂੰ।
ਚਲੋ ਅਗਲੇ ਸਾਲ ਆਵਾਂਗੇ। ਜੇ ਤੂੰ ਸਾਨੂੰ ਕਹਿੰਦੇ ਹੁੰਦੇ ਹੋ ਵੀ ਐਤਕੀ ਨੀ ਕੂਲਰ ਲੈਂਦੇ, ਅਗਲੇ ਸਾਲ ਲਵਾਂਗੇ। ਮੇਰੇ ਵਾਲੇ ਫੋਨ ਦੇ ਗਾਰਡ ਚੜਾਉਣਾ ਹੈ, ਵੀਵੋ ਵਾਲਾ ਹੈਗਾ ਮੇਰਾ। ਇਹ ਤਾਂ ਆਪਾਂ ਕਾਨੇ ਗੁੰਨੇ ਵੱਢ ਕੇ ਆਈ ਨਾ ਕੰਮ ਚਲਾ ਲਈਏ।
ਹੋਰ ਤੁੱਤਾ ਹੋ ਜਾਏਗਾ ਦਫਾ ਹੋਣੇ।
ਕਾਨਾ ਜੀ ਚ ਵੱਜ ਗਿਆ।
ਮੈਂ ਕਿਤੇ ਉਹ ਥਾਣੇ ਚ ਟੱਪ ਗਏ। ਮੈਂ ਆਖਿਆ ਤੂੰ ਐ ਆਖਿਆ ਨਾ ਮੰਮਾ ਟੱਪ ਗਏ ਹੈਂ।
ਆ ਸਾਡੇ ਵਾਲਾ ਟੱਪ ਗਿਆ।
ਹਾਂ, ਤੂੰ ਕਿਹਾ ਸਾਡੇ ਵੱਲ ਟੱਪ ਗਿਆ। ਮੈਂ ਕਾਰ ਚੋਂ ਨਿਕਲ ਕੇ ਜੋ ਥਾਣੇ ਵੱਲ ਝਾਕੇ ਨੀ ਦੀਂਦੇ ਹੀ ਨਹੀਂ। ਮੈਂ ਤਾਂ ਤੁਰਦੀ ਸੀ ਬਸ।
ਹਾਂ, ਮੈਂ ਕਿਹਾ ਬਾਹਰ ਕਿਉਂ ਨਿਕਲੇ ਖੜੇ ਆ।
ਕੀ ਬੋਲਦੀ ਐ?
ਬਾਹਰ ਨਿਕਲ ਕੇ ਖਲ ਛਿੱਟੇ ਵੀ ਐਵੇਂ ਹੀ ਕੁੜਤੇ ਤੇ ਸਿੱਟ ਲਾਉਣੀ।
ਬਣ ਜੂਗੀ।
ਪਿੰਡ ਦੀ ਨਿਸ਼ਾਨੀ।
ਆ ਬੈਠੇ ਆਪਣੇ ਪਿੰਡ ਦੇ ਪਸ਼ੂ ਰੱਜ ਰੱਜ ਕੇ। ਵੈਸੇ ਭੁੱਖੇ ਨਹੀਂ ਰਹਿਣ ਦਿੰਦੇ ਆਪਣੇ ਪਿੰਡ 'ਚ। ਬਸ ਸਪੈਸ਼ਲ ਸੱਤ ਅੱਠ ਮੁੰਡੇ ਲੱਗੇ ਹੋਏ ਆ ਇਹਨਾਂ ਨੂੰ ਪੱਠੇ ਪਾਉਣ ਤੇ।
ਫਰੀ ਸੇਵਾ।
ਫ੍ਰੀ ਸੇਵਾ। ਤੂੜੀਆਂ ਵੀ ਬਣਾ ਬਣਾ ਕੇ ਰੱਖਦੇ ਆ, ਹੁਣ ਤੂੜੀਆਂ ਬਣਾ ਕੇ ਰੱਖ ਦੇਣਗੇ, ਜਿਹਨੇ ਵੀ ਦਾਨ ਕਰਨੀ ਆ ਉਹ ਦਾਨ ਕਰ ਦੇਣਗੇ। ਗੱਡੀ ਲੈ ਗਿਆ ਸੀ ਕੋਈ ਮੰਗ ਕੇ, ਇੰਨੀ ਜ਼ਿਆਦਾ ਲਵੇੜੀ ਨਾ। ਅਸੀਂ ਵੀ ਉਹਨਾਂ ਦੀ ਲਈ ਸੀ, ਪਰ ਅਸੀਂ ਜਿਵੇਂ ਲੈ ਕੇ ਆਏ ਸੀ ਧੋ ਕੇ ਠੱਲ ਕੇ ਆਏ, ਭਾਵੇਂ ਉਹਨਾਂ ਦੀ ਲਿਬੜੀ ਹੋਈ ਸੀ, ਪਰ ਆਪ ਲਵੇੜ ਕੇ ਇੱਥੇ ਹੀ ਸਿੱਟ ਗਏ। ਮੈਂ ਵੀਡੀਓ ਨਹੀਂ ਬਣਾਈ ਉਦੋਂ, ਮੈਂ ਵੀਡੀਓ ਬਣਾਉਣੀ ਸੀਗੀ। ਗਾਰਾ ਚੜਾਤਾ ਪਿਛਲੇ ਸੀਸੇ ਤਾਈਂ ਗਾਰਾ ਚੜਾਤਾ। ਹਾਂਜੀ, ਬਿਜ਼ੀ ਸ਼ਡਿਊਲ, ਸਾਡੇ ਮਿੰਟ ਦੀ ਵੀ ਵੇਲ ਨਹੀਂ। ਮੰਮਾ ਕਹਿੰਦੇ ਰਹਿੰਦੇ ਐ ਐਸ ਗਰਮੀ ਸਾਰਾ ਕਬਾੜ ਕੱਢ ਦੇਣਾ ਘਰੋਂ, ਤੇ ਪਾਪਾ ਉਸ 'ਚੋਂ ਛਾਂਟ ਛਾਂਟ ਕੇ ਸਾਰਾ ਸਮਾਨ ਰੱਖ ਲੈਂਦੇ ਆ।
ਤੇ ਹੁਣ ਵਰਤਦੇ ਵੀ ਨਹੀਂ।
ਹਾਂ, ਹੁਣ ਵਰਤਦੇ ਵੀ ਨਹੀਂ।
ਜਦੋਂ ਕੋਈ ਚੀਜ਼ ਚਾਹੀਦੀ ਹੈ ਉਦੋਂ ਨਵੀਂ ਲਿਆਉਣੀ ਹੈ ਪੈਸੇ ਲਾ ਕੇ, ਉਹ ਉੱਥੇ ਦਾ ਉੱਥੇ ਹੀ ਪੈ ਰਹਿੰਦਾ, ਫਿਰ ਉਹ ਉਸ ਚੀਜ਼ ਦਾ ਫਾਇਦਾ ਕੀ?
ਹਾਂਜੀ, ਹਾਂ, ਖਰਾਬ ਚੀਜ਼ ਵੀ ਰੱਖ ਲੈਣੀ ਆ ਅਸੀਂ। ਅਸੀਂ ਇੱਥੇ ਨਵਨ ਨੂੰ ਚੱਕਣ ਆਏ ਹਾਂ।
ਚੱਕਣਾ ਹੈ।
ਓਹੋ, ਦੇਖੀ ਨਾਲ ਦੀ ਪਾਈ ਤੇਰੇ ਵਾਸਤੇ। ਕਿਵੇਂ ਐ?
ਕਿਵੇਂ ਗਈ ਉਹ ਦੂਜੀ ਸੀ ਹੁਣ ਹੈ।
ਬਦਲ ਕੇ ਆ ਗਈ।
ਇਹ ਕੀ ਹੋ ਗਿਆ? ਉਹ ਪਹਿਲਾਂ ਹੋਰ ਸੀ ਵਿਆਹ।
ਨਵਨ ਦਾ ਭੁਲੇਖਾ ਪੈ ਗਿਆ ਹੈ। ਕੂਚੀ ਕੂਚੀ ਕੂਚੀ
ਨਾ ਨਾ ਨਾ।
ਆ ਇੱਕ ਦੰਦੀ ਵੱਢ ਲਾਂ ਤੇਰੇ ਗੱਲ ਤੇ। ਜਿਸ ਨੂੰ ਮੰਮਾ ਬਾਲ ਪਸੰਦ ਕਰਦੇ। ਬਹਿ ਕੇ ਦੇਖਣਾ <laughs> ਠੰਡਾ ਤਾਂ ਨਹੀਂ।
ਆ ਲਓ। ਖੰਡਾਲਾ ਦੇਖੀ ਜਾਂਦੀ। ਬਾਰਾਂ ਸੋਲਾਂ ਫਿਰ ਠੀਕ ਆ ਲੱਗ ਜਾਏਗਾ। ਓਕੇ, ਇਹ ਤੇਰਾਂ ਤੇਰਾਂ ਸੋਲਾਂ ਮਿਲੇਗਾ ਤੁਹਾਨੂੰ।
ਕਿੰਨੇ ਕੁ ਦਾ ਪੈ ਜੂਗਾ?
ਚੰਦ
ਤੇਰਾਂ ਸੋਲਾਂ ਦੇ ਪੈਸੇ ਬਣਾਏ ਜੇ ਵੰਡਰ ਦੇ ਜੀ।
ਬਾਹਲੇ ਨਾ ਨਾ
ਹੁਣ ਤੇਰੇ ਪਵੇ ਕੰਨ ਤੇ
ਓਏ ਕਿੰਨੀ ਸੌਫਟ ਤੇ ਫਿਰ ਐ ਸੌਫਟ ਹੁਣ ਗੱਲ ਤੇ ਲਾ ਕੇ ਰੱਖਣਾ।
ਪਵੇ। ਹਾਏ, ਉਹ ਹੱਥ ਲਾ ਲਾ।
ਓਹੋ, ਪਲੇਟ
ਪਲੇਟ ਦੂਜੀ ਦਿੰਦੇ ਆ।
ਕਿਹੜੀ?
ਆਹੀ।
ਵਾਹ, ਕੀ ਬਾਤ ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਹੈਗਾ ਤੀਜਾ ਦਿਨ ਤੇ ਅੱਜ ਮੈਟ ਵੇਚ ਜਾਣੀ ਆ। ਆਪਾਂ ਲਿਆਂਦੀ, ਬਾਹਰ ਵਾਲੇ ਕਮਰੇ 'ਚ ਪਈ ਹੈ, ਤੇ ਹੁਣ ਆਪਾਂ ਸਾਫ਼ ਸਫਾਈ ਕਰੀ ਜਾਂਦੇ ਸਾਰੇ ਕਮਰਿਆਂ 'ਚ, ਵਿਹਲਾ ਕਰਕੇ ਦੇਣਾ ਨਾ। ਇਹ ਜੀ ਫਰਸ਼ ਹੈਗੀ ਆਪਣੀ, ਇਹਨਾਂ ਦੋਵਾਂ ਕਮਰਿਆਂ 'ਚ ਵਿਛਾਉਣੀ ਹੈ ਮੈਟ। ਆਹ ਦੇਖੋ ਆਪਣੀ ਫਰਸ਼ ਕੁਛ ਇਸ ਤਰ੍ਹਾਂ ਦੀ ਹੈ ਦੋਵੇਂ ਕਮਰਿਆਂ 'ਚ। ਕੰਧਾਂ ਕੁੰਧਾਂ ਤੇ ਆਪਾਂ ਵਾਹਵਾ ਖਰਚਾ ਨਹੀਂ ਕਰਦੇ, ਬਸ ਆਪਾਂ ਥੱਲੇ ਥੱਲੇ ਮੈਟ ਵਿਛਾਉਣੇ।
ਆ ਮੇਰੀ ਵੱਡੀ ਭੈਣ ਹੈ ਤੇ ਇਹਨੂੰ ਪਲਾਥੀ ਵੀ ਨਹੀਂ ਮਾਰਨੀ ਆਉਂਦੀ। ਜੇ ਤੇਰਾ ਦਿਮਾਗ ਖਰਾਬ ਹੈ ਤੇ ਇਹਨੂੰ ਮਾਰ ਸਕਦੀ। ਹੂੰ ਸਾਡੇ ਸਾਰੇ ਗੇਟ ਐਵੇਂ ਅੜਦੇ ਆ। ਇਹ ਮੈਟ ਪੱਟ ਦੂਗਾ ਤਾਂ ਕਰਕੇ ਪਟਾਈ ਜਾਂਦੇ ਆ। ਐ ਬੜਾ ਮੂੰਹ ਸ਼ਰੀਫ ਕੀਤਾ, ਐ ਸ਼ਰੀਫ ਕਰਕੇ ਖੜ ਗਏ ਮੂੰਹ ਇੰਨਾ।
ਮੂੰਹ ਤੇ ਜੈ ਰੱਬ ਦੀ ਨਾਲ ਮੈਂ ਬਾਹ ਪੈਂਦਾ ਉੱਪਰ।
ਇਸ ਕਮਰੇ ਸਾਰੇ ਚ ਚਾਕ ਮਿੱਟੀ ਭਰਤੀ, ਹੁਣ ਵੀ ਰੇਤ ਜਿਹੀ ਭਰੀ ਜਾਂਦਾ। ਆਹ ਮੈਟ ਲਿਆਂਦੀ ਹੈ ਮੇਰੀ ਪਸੰਦ ਦੀ। ਐ ਮੈਟ ਵਿਛੂਗਾ। ਇਸ ਚ ਕਲਰ ਕੁਛ ਹੋਰ ਹੁੰਦਾ, ਊਂ ਹੋਰ। ਕੀ ਝਾਤੀਆਂ ਮਾਰਦੇ ਨੇ?
ਕਾਬੂ। ਹਾਂ,
ਕੀ
ਸਿੱਧਾ ਹੀ ਵਿਚਾਰ ਲਿਆ।
ਸੋਹਣਾ ਲੱਗੀ ਜਾਂਦੇ।
ਜਿਹੜਾ ਮੇਰੇ ਤੇ ਕਢਾ ਕੇ ਤਾਂ ਵਾਲਾ ਹੀ ਸੋਹਣਾ।
ਮਿੰਟ ਹੀ ਮਾਰਿਆ ਤੁਸੀਂ ਤਾਂ ਟਾਈਲਾਂ ਚੜਾਉਣ ਲੱਗੇ ਨੇ।
ਤਿੰਨ ਦਿਨ ਹੋ ਗਏ ਸੀ ਲੱਗਿਆ ਪਿਆ ਨੂੰ ਸਾਨੂੰ।
ਸਕੀਮਾਂ ਕਰਦਿਆਂ ਨੂੰ।
ਨਾ ਦੇਖ ਕੇ ਆਉਂਦੇ ਸੀ ਉੱਥੇ।
ਸੇਠ ਨਾਲ ਲੜ ਕੇ ਹੁੰਦੇ। ਅੱਛਾ, ਬਾਹਰ ਜੇ ਨੀ
ਮੋਹਰੇ ਜਿਹੇ ਸੀਗੇ ਬਾਹਲੇ।
ਬਾਹਰ ਜੇ ਨੀ ਘਿਸੜਦੇ ਥੱਲੇ ਨਾਲ?
ਘਿਸੜਦੇ ਆ ਉਹ ਪੱਟ ਕੇ। ਆਹ ਇੱਕ ਆਹ ਘਿਸੜਦਾ ਸੀਗਾ, ਇਹ ਵੀ ਪਟਾਤਾ।
ਹਾਂ।
ਇੱਕ ਉਹ ਘਿਸੜਦਾ ਸੀ, ਉਹ ਵੀ ਪਟਾਤਾ ਉਹਦੇ।
ਕਰਤੇ ਸੈੱਟ।
ਉਹ ਅਸੀਂ ਸੈੱਟ ਕਰਾ ਕੇ ਫਿਰ ਲਾਵਾਂਗੇ।
ਬਸ ਉਹ ਟੈਕਨੀਕ ਹੁੰਦੀ ਹੈ। ਹਾਂ, ਉਹਦਾ ਤਾਂ ਚੇਪਣਾ ਹੀ ਹੈ ਗੱਲਾਂ ਦਾ, ਉਹਦਾ ਤਰੀਕਾ ਹੁੰਦਾ ਹੈ ਕਿ ਕਿਵੇਂ ਕਰਨਾ ਗੱਲ।
ਹੁਣ ਇੱਥੇ ਇੱਕ ਬਲਾਸਟ ਹੋਇਆ ਤੇ ਸਾਰਾ ਪਿੰਡ ਭਾਲਦਾ ਫਿਰਦਾ ਕਿਹਨਾਂ ਦੇ ਹੋਏ ਚੱਪਲਾਂ ਦੇ।
ਗਲੀ ਚ।
ਨਹੀਂ ਸੁਭਾਸ਼ ਤਾਇਆ ਜੀ ਖੋਜ ਕੱਢ ਕੇ ਲਿਆਏ ਉਧਰੋਂ ਮੋੜ ਤੋਂ।
ਤਾਇਆ ਜੀ ਨੇ।
ਲੱਗਦੇ ਹੱਥ ਤੇ ਇੱਥੇ ਵੀ ਚੜਾ ਗਿਆ। ਲਓ ਵੀ ਹੁਣ ਹੋ ਗਿਆ ਆਪਣਾ ਘਰ ਤਿਆਰ। ਜਮਾ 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 ਮੱਖੀਆਂ ਮਾੜੀਆਂ ਹੀ ਜ਼ਿਆਦਾ ਹੀ ਵੜ ਗਈਆਂ। ਆ ਲੱਗ ਗਿਆ ਹੁਣ। ਹੁਣ ਘੈਂਟ ਲੱਗਦਾ, ਪਹਿਲਾਂ ਵਾਲੇ ਨਾਲੋਂ ਬਹੁਤ ਘੈਂਟ ਲੱਗਦਾ ਹੁਣ। ਜੋ ਵੀਡੀਓ ਵਿੱਚ ਕਲਰ ਆਉਂਦਾ ਉਹ ਹੈ ਨੀ ਗਾ, ਥੋੜਾ ਹਟ ਕੇ ਆ ਪਰ ਬਹੁਤ ਸੋਹਣਾ।
ਤੇ ਜਿਨ੍ਹਾਂ ਨੇ ਮੈਟ ਲਾਉਣਾ ਸੀ ਉਹ ਤਾਂ ਆਪਦਾ ਕੰਮ ਕਰ ਗਏ ਤੇ ਹੁਣ ਇਹ ਆਪਦਾ ਕੰਮ ਕਰੀ ਜਾਂਦੇ।
ਇਹ ਤਾਂ ਹੈ।
ਤੇ ਫਿਰ ਕੀ ਇਹ ਕੱਢਣਾ
ਇਹ ਤਾਂ ਹੁਣ ਪੱਟੇ ਨਹੀਂ ਫਿਰ।
ਆ ਕੀ ਕਰਦੇ ਹੋ ਹੁਣ? ਆ ਕੀ ਕਰਦੇ ਹੋ
ਆ?
ਤੁਸੀਂ? ਸਾਰੇ ਵੀ ਕਮੈਂਟ ਕਰਕੇ ਦੱਸੋ ਕਿਵੇਂ ਲੱਗ ਰਿਹਾ ਫਿਰ ਆਪਣਾ ਨਵਾਂ ਫਰਸ਼।
ਮੈਂ ਵੀ ਇੰਨਾ ਕੁ ਰਹਿ ਗਿਆ ਸੀ ਇਹ ਉੱਤੇ ਉੱਤੇ ਕੰਮ ਹੁਣ ਲਵਾ ਲਿਆ ਸੀ।
ਇਹ ਵੀ ਜੁਗਾੜ ਕਰਕੇ ਹੀ ਕਰੀ ਜਾਂਦੀ ਹਾਂ।
ਇਹ ਹੁਣ ਕਰਮਨ ਟੋਟੇ ਬਚੇ ਬੁਚੇ ਕਿਵੇਂ ਲਾਤਾ ਲਾਤਾ ਕਾਮਯਾਬ ਹੋ ਗਈ ਮੇਰੀ ਧੀ।
ਹੁਣ ਇਹ ਛੋਟੇ ਮਿਸਤਰੀ ਸਾਹਿਬ ਆਏ ਆ। ਕੰਧਾਂ ਤੇ ਵੀ ਲਵਾਉਣਾ ਸੀ ਕਰਮਨ, ਜਿਹੜੇ ਬਚੀ ਖੁਚੀਆਂ ਚ। ਆਪਣੀ ਫਰਸ਼ ਬੜੀ ਚੰਗੀ ਲਿਆ ਕਰੂਗੀ।
ਕੋਲੇ ਜਾ ਕੇ ਦਿਖਾਇਆ, ਬਹੁਤ ਸੋਹਣਾ ਬਣਿਆ।
ਆਪਾਂ ਲਵਾਏ ਦੋਵੇਂ ਕਮਰਿਆਂ 'ਚ ਅੱਜ ਮੈਟ। ਕਿਹੋ ਜਿਹੇ ਲੱਗਦੇ ਆ, ਜ਼ਰੂਰ ਦੱਸੋ। ਆਪਾਂ ਲਵਾਏ ਦੋਵੇਂ ਕਮਰਿਆਂ 'ਚ ਅੱਜ ਮੈਟ। ਕਿਹੋ ਜਿਹੇ ਲੱਗਦੇ ਆ, ਜ਼ਰੂਰ ਦੱਸੋ।